ਤੁਹਾਡਾ ਸਾਰਿਆਂ ਦਾ ਮੇਰੇ YouTube channel P U P study hub ਤੇ ਸਵਾਗਤ ਹੈ। ਤੇ ਮੈਂ ਹੋਪ ਕਰਦਾ ਸਾਰੇ ਵਧੀਆ ਹੋਵੋਗੇ, ਸਾਰਿਆਂ ਦੀ ਪੇਪਰਾਂ ਦੀ ਤਿਆਰੀ ਵੀ ਵਧੀਆ ਚੱਲ ਰਹੀ ਹੋਵੇਗੀ। ਤਾਂ ਅੱਜ ਦੀ ਵੀਡੀਓ ਵਿੱਚ ਕਰਾਂਗੇ ਪੰਜਾਬੀ ਯੂਨੀਵਰਸਿਟੀ ਪਟਿਆਲਾ B A Sem third. ਇਸ ਵਾਰ ਤੁਹਾਨੂੰ ਪੰਜਾਬ ਹਿਸਟਰੀ ਹੈ ਸਤਾਰਾਂ ਸੌ ਅੱਠ ਤੋਂ ਲੈ ਕੇ ਸਤਾਰਾਂ ਸੌ ਨੜਿਨਵੇਂ ਤੱਕ। ਤਾਂ ਇਸ ਚੈਨਲ ਦੇ ਉੱਤੇ ਤੁਹਾਨੂੰ ਪੰਜਾਬ ਹਿਸਟਰੀ ਦੇ ਸਾਰੇ ਟੌਪਿਕ ਕਰਵਾਏ ਜਾ ਰਹੇ ਆ। ਇਹ ਸੈਕਸ਼ਨ ਮੋਸਟਲੀ ਸਾਰਾ ਕੰਪਲੀਟ ਕਰਵਾ ਦਿੱਤਾ ਹੈਗਾ, ਬੀ ਸੈਕਸ਼ਨ ਵੀ ਜਲਦ ਕੰਪਲੀਟ ਕਰਵਾ ਦਿੱਤਾ ਜਾਊਗਾ। ਡੇਲੀ ਇੱਕ ਇੱਕ ਵੀਡੀਓ ਕਰਕੇ ਦੋ ਤੋਂ ਤਿੰਨ ਦਿਨਾਂ ਦੇ ਵਿੱਚ ਬੀ ਸੈਕਸ਼ਨ ਵੀ ਕੰਪਲੀਟ ਹੋ ਜਾਵੇਗਾ। ਤਾਂ ਅੱਜ ਦਾ ਟੌਪਿਕ ਸੀ ਆਪਣਾ ਗੁਰਮਤਾ ਅਤੇ ਰਾਖੀ ਪ੍ਰਥਾ ਕੀ ਹੁੰਦੀ ਹੈ। ਇਹ ਟੌਪਿਕ ਸਪੈਸ਼ਲ ਸਿਲੇਬਸ ਦੇ ਵਿੱਚ ਮੈਂਸ਼ਨ ਕੀਤਾ ਹੋਇਆ ਹੈ, ਤਾਂ ਕਰਕੇ ਇਹ ਟੌਪਿਕ ਦੇ ਉੱਤੇ ਕੁਐਸਚਨ ਜ਼ਰੂਰ ਆਵੇਗਾ। ਤੇ ਇਸ ਚੈਨਲ ਦੇ ਉੱਤੇ ਆਸਾਨੀ ਨਾਲ ਸਾਰੇ ਜਿਹੜੇ ਟੌਪਿਕ ਆ ਉਹ ਸਮਝਾਏ ਜਾ ਰਹੇ ਆ। ਜੇ ਕਿਸੇ ਨੇ ਪੀਡੀਐਫ ਲੈਣੀ ਹੋਈ ਤਾਂ ਉਹ ਲਾਸਟ ਵਿੱਚ ਦੱਸਾਂਗੇ। ਜਿਹੜੇ ਚੈਨਲ ਤੇ ਨਵੇਂ ਹਨ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਲਾਈਕ ਕਰ ਦਿਆ ਕਰੋ ਵੀਡੀਓ ਨੂੰ। ਜੇਕਰ ਕਿਸੇ ਵੀ ਸਟੂਡੈਂਟ ਦਾ ਕੋਈ ਵੀ ਡਾਊਟ ਹੋਵੇ ਤਾਂ ਕਮੈਂਟ ਕਰ ਸਕਦਾ ਹੈਗਾ। ਤਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਤਾਂ ਪਹਿਲਾ ਜਿਹੜਾ ਹੈਗਾ ਟੌਪਿਕ ਉਹ ਹੈਗਾ ਗੁਰਮਤਾ। ਪੜ੍ਹਦੇ ਹਾਂ ਗੁਰਮਤਾ ਕੀ ਹੁੰਦਾ ਹੈ। ਗੁਰਮਤਾ ਪੰਜਾਬੀ ਦੇ ਦੋ ਸ਼ਬਦਾਂ ਤੋਂ ਮਿਲ ਕੇ ਬਣਿਆ ਹੈਗਾ, ਗੁਰੂ ਅਤੇ ਮਤਾ ਦੇ ਮੇਲ ਤੋਂ ਬਣਿਆ ਹੈ, ਜਿਸ ਦੇ ਸ਼ਬਦ ਅਰਥ ਹੈ ਗੁਰੂ ਦਾ ਮਤ ਜਾਂ ਫੈਸਲਾ। ਇਹਦਾ ਮਤਲਬ ਕੀ ਹੁੰਦਾ ਹੈ? ਗੁਰੂ ਦੀ ਮੱਤ ਜਾਂ ਗੁਰੂ ਦਾ ਫੈਸਲਾ। ਦੂਜੇ ਸ਼ਬਦਾਂ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਸਰਬੱਤ ਖਾਲਸਾ ਦੁਆਰਾ ਜਿਹੜੇ ਫੈਸਲੇ ਪ੍ਰਵਾਨ ਕੀਤੇ ਜਾਂਦੇ ਹਨ, ਉਸ ਨੂੰ ਗੁਰਮਤਾ ਕਹਿ ਦਿੱਤਾ ਜਾਂਦਾ ਹੈ। ਤਾਂ ਗੁਰਮਤਾ ਕੀ ਆ? ਗੁਰਮਤਾ ਦੋ ਸ਼ਬਦਾਂ ਤੋਂ ਮਿਲਿਆ ਗਿਆ ਹੈਗਾ, ਪਹਿਲਾ ਗੁਰੂ ਤੇ ਦੂਜਾ ਹੈਗਾ ਮਤਾ। ਇਹਨਾਂ ਦੋਨਾਂ ਸ਼ਬਦਾਂ ਦਾ ਅਰਥ ਹੈਗਾ ਗੁਰੂ ਦੀ ਮੱਤ ਜਾਂ ਫੈਸਲਾ। ਜਾਂ ਆਪਾਂ ਕਹਿ ਸਕਦੇ ਹਾਂ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਜਿਹੜੇ ਫੈਸਲੇ ਲਏ ਜਾਂਦੇ ਹਨ, ਉਸ ਨੂੰ ਗੁਰਮਤਾ ਕਿਹਾ ਜਾਂਦਾ ਹੈ। ਇਹਨਾਂ ਗੁਰਮਤਿਆਂ ਦੀ ਸਾਰੇ ਸਿੱਖ ਬੜੇ ਸਤਿਕਾਰ ਨਾਲ ਪਾਲਣਾ ਕਰਦੇ ਸਨ। ਨੈਕਸਟ ਆ ਜਾਂਦਾ ਹੈਗਾ, ਗੁਰਮਤਾ ਦੀ ਸਥਾਪਨਾ ਕਦੋਂ ਹੋਈ, ਇਸ ਬਾਰੇ ਕੋਈ ਨਿਸ਼ਚਿਤ ਤੌਰ ਤੇ ਕੁਝ ਕਹਿਣਾ ਬੜਾ ਔਖਾ ਹੈ। ਇਤਿਹਾਸਕਾਰਾਂ ਦਾ ਵਿਚਾਰ ਹੈ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸੋਲਾਂ ਸੌ ਨੜਿਨਵੇਂ ਵਿੱਚ ਖਾਲਸਾ ਦੀ ਸਿਰਜਣਾ ਕਰਨ ਸਮੇਂ ਇਸ ਸੰਸਥਾ ਨੂੰ ਜਨਮ ਦਿੱਤਾ ਸੀ। ਉਸ ਸਮੇਂ ਗੁਰੂ ਸਾਹਿਬਾਨ ਸਾਹਿਬ ਨੇ ਇਹ ਹੁਕਮ ਦਿੱਤਾ ਸੀ, ਜਿੱਥੇ ਪੰਜ ਸਿੱਖ ਇਕੱਠੇ ਹੋ ਕੇ ਕੋਈ ਫੈਸਲਾ ਕਰਨ, ਉਸ ਨੂੰ ਗੁਰੂ ਦਾ ਫੈਸਲਾ ਸਮਝਿਆ ਜਾਵੇ। ਇਸ ਸੰਸਥਾ ਨੇ ਅਠਾਰਵੀਂ ਸਦੀ ਦੇ ਪੰਜਾਬ ਦੇ ਇਤਿਹਾਸ ਉੱਤੇ ਬੜਾ ਡੂੰਘਾ ਪ੍ਰਭਾਵ ਪਾਇਆ। ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸੋਲਾਂ ਸੌ ਨੜਿਨਵੇਂ ਦੇ ਵਿੱਚ ਜਦ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ, ਤਾਂ ਉਸ ਸਮੇਂ ਕਿਹਾ ਸੀਗਾ ਕਿ ਜਿੱਥੇ ਵੀ ਪੰਜ ਸਿੱਖ ਇਕੱਠੇ ਹੋ ਕੇ ਕੋਈ ਫੈਸਲਾ ਕਰਨ, ਉਹ ਫੈਸਲਾ ਜਿਹੜਾ ਗੁਰੂ ਦਾ ਫੈਸਲਾ ਮੰਨਿਆ ਜਾਵੇਗਾ।
ਇਸ ਅਠਾਰਵੀਂ ਸਦੀ ਦੇ ਦੌਰਾਨ ਬਹੁਤ ਸਾਰੇ ਪੰਜਾਬ ਦੇ ਵਿੱਚ ਇਸ ਤਰੀਕੇ ਨਾਲ ਫੈਸਲੇ ਕੀਤੇ ਗਏ ਸੀ। ਸਰਬੱਤ ਖਾਲਸਾ ਦੇ ਇਜਲਾਸਾਂ ਵਿੱਚ ਸਿੱਖ ਪੰਥ ਦੇ ਰਾਜਨੀਤਿਕ, ਸਮਾਜਿਕ ਅਤੇ ਧਾਰਮਿਕ ਮਾਮਲਿਆਂ ਨਾਲ ਸੰਬੰਧਿਤ ਗੁਰਮਤੇ ਪਾਸ ਕੀਤੇ ਜਾਂਦੇ। ਗੁਰਮਤੇ ਦੇ ਕੁਝ ਮਹੱਤਵਪੂਰਨ ਕਾਰਜ ਸਨ: ਖਾਲਸਾ ਦਲ ਦੇ ਆਗੂਆਂ ਦੀ ਚੋਣ ਕਰਨਾ, ਸਿੱਖਾਂ ਦੀ ਵਿਦੇਸ਼ ਨੀਤੀ ਤਿਆਰ ਕਰਨਾ, ਸਾਂਝੇ ਦੁਸ਼ਮਣਾਂ ਵਿਰੁੱਧ ਸੈਨਿਕ ਕਾਰਵਾਈਆਂ ਲਈ ਯੋਜਨਾਵਾਂ ਨੂੰ ਅੰਤਿਮ ਰੂਪ ਦੇਣਾ, ਸਿੱਖ ਸਰਦਾਰਾਂ ਦੇ ਆਪਸੀ ਝਗੜਿਆਂ ਦਾ ਨਿਪਟਾਰਾ ਕਰਨਾ, ਸਿੱਖ ਧਰਮ ਦੇ ਪ੍ਰਚਾਰ ਲਈ ਪ੍ਰਬੰਧ ਕਰਨਾ। ਆਮ ਤੌਰ ਤੇ ਸਿੱਖ ਜਿਹੜੇ ਗੁਰਮਤਿਆਂ ਲਈ ਦੀਵਾਲੀ ਅਤੇ ਵਿਸਾਖੀ ਦੇ ਮੌਕਿਆਂ ਤੇ ਅਕਾਲ ਤਖਤ ਸਾਹਿਬ ਇਕੱਠੇ ਹੁੰਦੇ ਸਨ, ਪਰ ਸਿੱਖ ਕੌਮ ਦੇ ਕਿਸੇ ਮਸਲੇ ਬਾਰੇ ਗੁਰਮਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਕਿਸੇ ਥਾਂ ਤੇ ਵੀ ਕੀਤਾ ਜਾ ਸਕਦਾ ਸੀ। ਤਾਂ ਗੁਰਮਤੇ ਦੇ ਤਹਿਤ ਬਹੁਤ ਸਾਰੇ ਜਿਹੜੇ ਸੀ ਮਹੱਤਵਪੂਰਨ ਕਾਰਜ ਕੀਤੇ ਜਾਂਦੇ ਸਨ, ਪਰ ਇਹ ਗੁਰਮਤਾ ਜਿਹੜਾ ਸੀਗਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਕਿਤੇ ਵੀ ਲਿਆ ਜਾ ਸਕਦਾ ਸੀ। ਉਸ ਸਮੇਂ ਸਿੱਖ ਕੌਮ ਨਾਲ ਸੰਬੰਧਿਤ ਵਿਸ਼ਿਆਂ ਤੇ ਵਿਚਾਰ ਕਰਨ ਲਈ ਸਾਲ ਵਿੱਚ ਘੱਟੋ ਘੱਟ ਦੋ ਵਾਰੀ ਵਿਸਾਖੀ ਦੇ ਮੌਕੇ ਤੇ, ਦੀਵਾਲੀ ਦੇ ਮੌਕੇ ਤੇ ਸਰਬੱਤ ਖਾਲਸਾ ਦਾ ਸਮਾਗਮ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਵਿਖੇ ਬੁਲਾਇਆ ਜਾਂਦਾ ਸੀ। ਸਾਰੇ ਸਿੱਖ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਮੱਥਾ ਟੇਕ ਕੇ ਬੈਠ ਜਾਂਦੇ। ਇਸ ਤੋਂ ਬਾਅਦ ਗੁਰਬਾਣੀ ਦਾ ਕੀਰਤਨ ਹੁੰਦਾ ਤੇ ਫਿਰ ਅਰਦਾਸ ਕੀਤੀ ਜਾਂਦੀ ਸੀ। ਇਸ ਤੋਂ ਬਾਅਦ ਕੋਈ ਇੱਕ ਸਿੱਖ ਖੜਾ ਹੋ ਕੇ ਸੰਬੰਧਿਤ ਸਮੱਸਿਆ ਬਾਰੇ ਸਰਬੱਤ ਖਾਲਸਾ ਨੂੰ ਜਾਣਕਾਰੀ ਦਿੰਦਾ। ਇਸ ਸਮੱਸਿਆ ਬਾਰੇ ਵਿਚਾਰ ਵਟਾਂਦਰਾ ਕਰਨ ਲਈ ਹਰ ਮਰਦ ਅਤੇ ਔਰਤ ਨੂੰ ਖੁੱਲ੍ਹੀ ਜਿਹੜੀ ਛੂਟ ਹੁੰਦੀ ਸੀ। ਕੋਈ ਵੀ ਨਿਰਣਾ ਸਰਬਸੰਮਤੀ ਨਾਲ ਲਿਆ ਜਾਂਦਾ ਸੀ। ਪੰਥ ਦੀ ਏਕਤਾ ਲਈ ਸਾਰੇ ਆਪਣੇ ਭੇਦਭਾਵ ਭੁੱਲ ਜਾਂਦੇ। ਤਾਂ ਸਾਲ ਦੇ ਵਿੱਚ ਘੱਟੋ ਘੱਟ ਦੋ ਵਾਰੀ ਅੰਮ੍ਰਿਤਸਰ ਵਿਖੇ ਜਿਹੜਾ ਸੀ ਸਰਬੱਤ ਖਾਲਸਾ ਦਾ ਸਮਾਗਮ ਬੁਲਾਇਆ ਜਾਂਦਾ ਸੀ ਅਕਾਲ ਤਖਤ ਦੀ ਹਜ਼ੂਰੀ ਵਿੱਚ। ਸਾਰੀ ਸੰਗਤ ਜਿਹੜੀ ਸੀਗੀ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਆ ਕੇ ਮੱਥਾ ਟੇਕਦੀ, ਗੁਰਬਾਣੀ ਦਾ ਕੀਰਤਨ ਸੁਣਦੀ, ਫਿਰ ਅਰਦਾਸ ਹੁੰਦੀ। ਇਸ ਤੋਂ ਬਾਅਦ ਸਮੱਸਿਆ ਉੱਤੇ ਚਰਚਾ ਕੀਤੀ ਜਾਂਦੀ। ਸਮੱਸਿਆ ਦੇ ਉੱਤੇ ਸਾਂਝਾ ਨਿਰਣਾ ਲਿਆ ਜਾਂਦਾ ਸੀ ਤੇ ਕੋਈ ਵੀ ਸਮੱਸਿਆ ਦਾ ਹੱਲ ਜਿਹੜਾ ਸੀ ਉਹ ਸਰਬਸੰਮਤੀ ਨਾਲ ਕੱਢਿਆ ਜਾਂਦਾ ਸੀ। ਗੁਰਮਤੇ ਦਾ ਐਲਾਨ ਕਰਨ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਦਾ ਜੈਕਾਰਾ ਛੱਡਿਆ ਜਾਂਦਾ ਸੀ। ਤਾਂ ਜਦ ਵੀ ਕਿਸੇ ਗੁਰਮਤੇ ਦਾ ਐਲਾਨ ਕੀਤਾ ਜਾਂਦਾ ਸੀ ਤਾਂ ਉਸ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਦਾ ਜੈਕਾਰਾ ਜ਼ਰੂਰ ਛੱਡਿਆ ਜਾਂਦਾ ਸੀ ਤੇ ਫਿਰ ਅਰਦਾਸ ਕੀਤੀ ਜਾਂਦੀ ਸੀ। ਇਸ ਤੋਂ ਬਾਅਦ ਹਜ਼ਾਰ ਸੰਗਤਾਂ ਨੂੰ ਪ੍ਰਸ਼ਾਦ ਵੰਡਿਆ ਜਾਂਦਾ ਸੀ। ਸਾਰੇ ਸਿੱਖ ਇਹਨਾਂ ਗੁਰਮਤਿਆਂ ਦੀ ਗੁਰੂ ਦਾ ਹੁਕਮ ਸਮਝ ਕੇ ਪਾਲਣਾ ਕਰਦੇ। ਗੁਰਮਤਾ ਸੰਸਥਾ ਨੇ ਸਿੱਖ ਕੌਮ ਵਿੱਚ ਏਕਤਾ, ਆਤਮ ਗੌਰਵ ਅਤੇ ਅਨੁਸ਼ਾਸਨ ਕਾਇਮ ਲਈ ਬੜਾ ਸ਼ਲਾਘਾਯੋਗ ਕੰਮ ਕੀਤਾ।
ਤਾਂ ਗੁਰਮਤਿਆਂ ਦਾ ਮਹੱਤਵ ਸਿੱਖ ਇਤਿਹਾਸ ਦੇ ਵਿੱਚ ਵਿਸ਼ੇਸ਼ ਹੈ, ਕਿਉਂਕਿ ਇਹਨਾਂ ਦਾ ਮੁੱਖ ਕੰਮ ਕੀ ਸੀ? ਸਿੱਖਾਂ ਦੀ ਕੌਮ ਨੂੰ ਏਕਤਾ ਪ੍ਰਦਾਨ ਕਰਨਾ, ਉਹਨਾਂ ਵਿੱਚ ਅਨੁਸ਼ਾਸਨ ਬਣਾਈ ਰੱਖਣਾ। ਤਾਂ ਜਦੋਂ ਵੀ ਕੋਈ ਵੀ ਝਗੜਾ ਜਾਂ ਕੋਈ ਵੀ ਸਮੱਸਿਆ ਸਿੱਖਾਂ ਦੇ ਵਿੱਚ ਆ ਜਾਂਦੀ, ਤਾਂ ਗੁਰਮਤਿਆਂ ਰਾਹੀਂ ਉਹਨਾਂ ਨੂੰ ਹੱਲ ਕਰ ਲਿਆ ਜਾਂਦਾ ਸੀ, ਠੀਕ ਆ। ਤਾਂ ਨੈਕਸਟ ਜਿਹੜਾ ਸੀਗਾ ਛੋਟਾ ਜਿਹਾ ਟੌਪਿਕ ਇੱਕ ਹੋਰ, ਰਾਖੀ ਪ੍ਰਥਾ ਕੀ ਹੁੰਦੀ ਹੈ। ਅਠਾਰਵੀਂ ਸਦੀ ਦੇ ਵਿੱਚ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਤੋਂ ਬਾਅਦ ਪੰਜਾਬ ਵਿੱਚ ਅਸ਼ਾਂਤੀ ਅਤੇ ਲੁੱਟਮਾਰ ਦਾ ਯੁੱਗ ਸ਼ੁਰੂ ਹੋਇਆ। ਸਰਕਾਰੀ ਕਰਮਚਾਰੀ ਦਿਲ ਖੋਲ੍ਹ ਕੇ ਲੋਕਾਂ ਨੂੰ ਲੁੱਟਣ ਲੱਗੇ। ਨਾਦਰ ਸ਼ਾਹ ਅਤੇ ਅਹਿਮਦ ਸ਼ਾਹ ਅਬਦਾਲੀ ਵਰਗੇ ਵਿਦੇਸ਼ੀ ਹਮਲਾਵਰਾਂ ਨੇ ਪੰਜਾਬ ਦੀ ਸਥਿਤੀ ਨੂੰ ਆਪਣੀ ਲੁੱਟ ਰਾਹੀਂ ਹੋਰ ਬਦਤਰ ਕਰ ਦਿੱਤਾ। ਤਾਂ ਆਪਾਂ ਅਬਦਾਲੀ ਬਾਰੇ ਪੜ੍ਹਿਆ ਸੀਗਾ ਕਿ ਅਬਦਾਲੀ ਨੇ ਪੰਜਾਬ ਦੇ ਉੱਤੇ, ਭਾਰਤ ਦੇ ਉੱਤੇ ਅੱਠ ਹਮਲੇ ਕੀਤੇ ਸੀਗੇ। ਇਹਨਾਂ ਅੱਠਾਂ ਹਮਲਿਆਂ ਦੇ ਵਿੱਚ ਉਸਨੇ ਪੰਜਾਬ ਦੇ ਵਿੱਚੋਂ, ਭਾਰਤ ਦੇ ਵਿੱਚੋਂ ਬਹੁਤ ਸਾਰਾ ਧਨ ਦੌਲਤ ਜਿਹੜਾ ਲੁੱਟਿਆ ਸੀ ਤੇ ਅਫਗਾਨ ਵੱਲ ਲੈ ਗਿਆ ਸੀ। ਜਦ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਹੋ ਜਾਂਦੀ ਹੈਗੀ, ਉਸ ਤੋਂ ਬਾਅਦ ਪੰਜਾਬ ਦੇ ਵਿੱਚ ਲੁੱਟਾਂ ਖੋਹਾਂ ਆਮ ਹੋ ਗਈਆਂ ਸੀ, ਕਿਉਂਕਿ ਉਸ ਸਮੇਂ ਤੋਂ ਬਾਅਦ ਸਿੱਖ ਕੌਮ ਦੇ ਲਈ ਕੋਈ ਯੋਗ ਨੇਤਾ ਨਹੀਂ ਬਚਿਆ ਸੀ। ਇਹਨਾਂ ਕਾਰਨਾਂ ਕਰਕੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਲੁੱਟ ਖੋਹ ਤੇ ਲੋਕਾਂ ਦੇ ਉੱਤੇ ਅੱਤਿਆਚਾਰ ਹੋਣੇ ਸ਼ੁਰੂ ਹੋ ਗਏ ਸੀ। ਇਸ ਕਾਰਨ ਲੋਕਾਂ ਦਾ ਜੀਵਨ ਅਤੇ ਸੰਪਤੀ ਸੁਰੱਖਿਅਤ ਨਾ ਰਹੇ। ਉਹਨਾਂ ਨੂੰ ਹਰ ਸਮੇਂ ਲੁੱਟ ਮਾਰ ਦਾ ਡਰ ਰਹਿੰਦਾ ਸੀ। ਇਸ ਲਈ ਬਹੁਤ ਸਾਰੇ ਪਿੰਡਾਂ ਨੇ ਆਪਣੇ ਲਈ ਰਾਖੀ ਲਈ ਮਿਸਲਾਂ ਦੀ ਸ਼ਰਨ ਲਈ। ਮਿਸਲ ਸਰਦਾਰ ਉਹਨਾਂ ਦੀ ਸ਼ਰਨ ਵਿੱਚ ਆਉਣ ਵਾਲੇ ਪਿੰਡਾਂ ਨੂੰ ਸਰਕਾਰੀ ਕਰਮਚਾਰੀਆਂ ਅਤੇ ਵਿਦੇਸ਼ੀ ਹਮਲਾਵਰਾਂ ਦੀ ਲੁੱਟ ਖਸੁੱਟ ਤੋਂ ਬਚਾਉਂਦੇ। ਇਸ ਰੱਖਿਆ ਦੇ ਬਦਲੇ ਉਸ ਪਿੰਡ ਦੇ ਲੋਕ ਆਪਣੀ ਉਪਜ ਦਾ ਪੰਜਵਾਂ ਭਾਗ ਜਿਹੜਾ ਸੀ ਦੋ ਵਾਰੀ ਮਿਸਲਾਂ ਦੇ ਸਰਦਾਰਾਂ ਨੂੰ ਦਿੰਦੇ। ਇਸ ਤਰ੍ਹਾਂ ਇਹ ਰਾਖੀ ਕਰ ਵੀ ਮਿਸਲਾਂ ਦੀ ਆਮਦਨ ਦਾ ਇੱਕ ਚੰਗਾ ਸੋਮਾ ਰਿਹਾ। ਤਾਂ ਕੀ ਸੀ ਰਾਖੀ ਪ੍ਰਥਾ? ਕਿ ਜਦੋਂ ਇਹ ਲੁੱਟਮਾਰ ਹੁੰਦੀ, ਪਿੰਡ ਦੇ ਲੋਕਾਂ ਨੇ ਇਹ ਫੈਸਲਾ ਕੀਤਾ ਕਿ ਉਹ ਮਿਸਲਾਂ ਦੇ ਕੋਲੇ ਜਾ ਕੇ ਸ਼ਰਨ ਲੈਣ, ਤਾਂ ਮਿਸਲਾਂ ਦੇ ਸਰਦਾਰ ਉਹਨਾਂ ਦੀ ਰੱਖਿਆ ਕਰਦੇ ਤੇ ਬਦਲੇ ਵਿੱਚ ਜਿਹੜੇ ਸੀ ਲੋਕ ਆਪਣੀ ਉਪਜ ਵਿੱਚੋਂ ਪੰਜਵਾਂ ਹਿੱਸਾ ਇਹਨਾਂ ਸਰਦਾਰਾਂ ਨੂੰ ਦੋ ਵਾਰੀ ਦੇ ਦਿੰਦੇ ਸੀ, ਠੀਕ ਆ। ਤਾਂ ਇਸ ਪ੍ਰਥਾ ਨੂੰ ਕੀ ਕਹਿੰਦੇ ਸੀ? ਰਾਖੀ ਪ੍ਰਣਾਲੀ। ਇਸ ਨਾਲ ਉਹਨਾਂ ਦੀ ਰਾਖੀ ਕੀਤੀ ਜਾਂਦੀ ਸੀ, ਤਾਂ ਤਾਂ ਕਰਕੇ ਇਸ ਪ੍ਰਥਾ ਨੂੰ ਰਾਖੀ ਪ੍ਰਥਾ ਕਿਹਾ ਜਾਂਦਾ ਸੀ। ਤਾਂ ਅੱਜ ਦੀ ਵੀਡੀਓ ਵਿੱਚ ਕੀਤਾ ਗੁਰਮਤਾ ਕੀ ਹੁੰਦਾ ਹੈ ਤੇ ਰਾਖੀ ਪ੍ਰਥਾ ਕੀ ਹੁੰਦੀ ਹੈ। ਤਾਂ ਜਿਹੜੇ ਵੀ ਸਟੂਡੈਂਟ ਨੇ ਇਹਨਾਂ ਨੋਟਸਾਂ ਦੀ ਪੰਜਾਬੀ ਦੇ ਵਿੱਚ ਪੀਡੀਐਫ ਲੈਣੀ ਆ, ਸਾਰੇ ਸਿਲੇਬਸ ਦੀ ਪੀਡੀਐਫ ਮਿਲ ਜੂਗੀ, ਸਿਰਫ ਨੜਿੰਨਵੇਂ ਰੁਪੀਸ ਦੇ ਵਿੱਚ ਪੀਡੀਐਫ ਮਿਲੂਗੀ। ਇਸ ਨੰਬਰ ਤੇ ਤੁਸੀਂ WhatsApp message ਕਰ ਦਿਓ। ਕੋਈ ਵੀ ਸਟੂਡੈਂਟ WhatsApp ਕਾਲ ਜਾਂ ਸਿੰਪਲ ਕਾਲ ਇਸ ਨੰਬਰ ਤੇ ਨਾ ਕਰਿਓ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਅੱਜ ਦੀ ਵੀਡੀਓ ਲਈ ਸਾਰਿਆਂ ਦਾ thank you.